ਉੱਠਦੇ ਬੋਤੇ ਤੇ ਨਾ ਜਾ ਕੇ ਚੜਿਆ ਕਰੋ।
ਹਾਂ, ਉਹਦੀ ਘਾਟ ਫੜ ਲੈਂਦੇ ਨੇ।
ਹਾਂ, ਔਰ
ਕਮੰਡ ਫੜ ਕੇ ਚੜ ਜਾਓਗੇ, ਜੇ ਭੱਜ ਲੈਣਾ ਡਰੋ ਨਾ ਰਹੋ, ਵਿਚਾਲੇ ਜੇ ਲਟਕੀ ਜਾਓਗੇ।
ਹਾਂ,
ਤੂੰ ਬੰਦਾ ਬਣ ਕੇ ਦੇ ਦੇ ਬੱਕਰੀ।
ਲੈ ਜਾ।
ਹਾਂ, ਬੰਦਾ ਬਣ ਕੇ ਕਹਿੰਦਾ ਬੱਕਰੀ ਦੇ ਦੇ,
ਬਣ ਕੇ ਬੰਦਾ ਬਣ ਕੇ ਦੇ ਦੇ।
ਹਾਂ
ਪਰਮਜੀਤ
ਸੀਟੀ ਮਾਰ।
ਲੈ।
ਦੀ ਗੱਲ ਸਹੀ ਆ।
ਕਨੈਕਟਰ ਨਾਲੇ ਰੱਖਿਆ ਹੋਇਆ ਸਾਡਾ।
ਔਰ
ਹੋ ਬੰਦਾ ਬਣ ਕੇ ਬੱਕਰੀ ਦੇ ਦੇ।
ਲੈ ਜਾਓ ਬੱਕਰੀ, ਮੈਂ ਬਾਈ ਕੋਈ ਜਵਾਬ ਦੇਣਾ ਬੱਕਰੀ।
ਤੁਸੀਂ ਕਰੋ ਸ਼ੁਰੂ, ਲਾਓ ਯਾਰ ਤੁਸੀਂ।
ਮਹਾਰਾਜ ਸਾਢੇ ਸੋਲਾਂ ਲਾਦਾ, ਸਾਢੇ ਸੋਲਾਂ ਹੀ। ਹੋਰ ਫਿਰ ਦੱਸ
ਠੀਕ ਹੈ,
ਹੈਂ, ਤੇਈ ਤੂੰ ਦੀ ਨਹੀਂ ਚੱਲਣੀ ਜਿੱਥੇ ਪੱਚੀ ਵਾਂ ਕੇ ਕਹਿੰਦਾ ਤੇਈ ਦੀ ਦੇਵਾਂਗੇ।
ਗਰਮੀ ਜ਼ਿਆਦੇ ਪਈ ਜਾਂਦੀ ਹੈ।
ਮੈਂ ਪਕਾਵਾਂ ਸੌਦਾ, ਤੂੰ ਖਾਣਾ ਖੁੱਲਾ ਕਰਾਂ। ਸੀਟੀ ਮਾਰ ਪਰਮਜੀਤ ਸਿੰਘ ਭੈਣੀ ਵਾਲਿਆ।
ਚੱਲ ਵੇ ਲਾ ਖਾਰਾ ਕਰ।
ਬੜੀ ਉੱਚੀ ਉੱਚੀ ਬੜਾ ਦੂਰ।
ਕਨੇਡਾ ਚ ਬੁਲਾਇਆ ਵੀ ਸਾਡਾ ਕੰਮ ਨਹੀਂ ਚੱਲਦਾ, ਉਰੇ ਆਇਆ ਕਰ ਤੂੰ।
ਹਾਂ, ਹੋਰ।
ਸਪੈਸ਼ਲ ਸਾਡੇ ਨਾਲ ਲੌਂਗੋਵਾਲ ਦੀ ਮੰਡੀ ਦਾ ਇਹ ਨਾਲ ਰਹਿੰਦਾ, ਰੱਖਿਆ ਹੈ ਕਨੈਕਟਰ ਹੈ।
ਹਾਂ,
ਅਠਾਰਾਂ ਹਜ਼ਾਰ ਦੀ ਤਿੰਨੇ, ਸਾਢੇ ਅਠਾਰਾਂ ਤਿੰਨੇ, ਇਹ ਚੱਕ ਉੱਨੀ ਹਜ਼ਾਰ ਦੀ।
ਬੱਕਰੀ ਜਾਣੀ ਹੈ ਨਾ, ਫੜ ਬਤਾ ਆ ਫੜ ਬਸ ਸਹੀ ਹੈ, ਵੱਧ ਨਾ ਲਾਈ ਯਾਰ।
ਹਾਂ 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 ਹੈ ਗਾਹਕ ਭਜਾਉਣੇ ਨੇ ਭਜਾ ਦੇ, ਖੜਾਉਣੇ ਨੇ ਖੜਾ ਦੇ।
ਠੀਕ ਆ, ਤੂੰ ਕਹਿ ਠੀਕ ਆ।
ਬਸ ਸਾਢੇ ਉੱਨੀ ਦੀ ਹੋ ਗਈ, ਚੁੱਪ ਕਰ ਜਾ, ਬੱਕਰੀ ਫੜਾ
ਉਹ ਬਸ ਠੀਕ ਆ।
ਚੁੱਪ ਕਰ ਜਾ ਯਾਰ।
ਚੱਕ। ਭਾਈ ਮਨਜ਼ੂਰ ਹੈ ਕਰੋ।
ਇਹ ਸਹੀ ਗੱਲ ਆ, ਹਾਂ।
ਖੁੱਲੇ ਬਾਜ਼ਾਰ 'ਚ ਖੁੱਲੇ ਦਿਲ ਨਾਲ ਸੌਦਾ ਕਰਕੇ ਪੰਜ ਸੌ ਇੱਥੋਂ ਲੈਣਾ, ਪੰਜ ਸੌ ਤੇ ਇੱਥੋਂ ਲੈਣਾ, ਲੈਣਾ ਵੀ ਘੱਟ ਨਹੀਂ, ਕਹਿ ਕੇ ਲੈਣਾ। ਇਹ ਨਹੀਂ ਹੈਗਾ ਵੀ ਤੇਰੀ ਬੱਕਰੀ ਵੇਚਦਾ ਮੈਂ ਵੀਹ ਦੀ ਕਹਿ ਦੇ, ਵੀਹ ਦੀ ਵੇਚਦੇ, ਪੱਚੀ ਦੀ ਕਰਕੇ ਵੇਚਦੇ, ਰਾਜੂ ਪੰਜ ਤੂੰ ਖਾ ਜੀ। ਉਹ ਰਾਜੂ ਹੁਰੀ ਨਹੀਂ ਹੈਗੇ।
ਨਾ ਨਾ, ਇਹ ਕੰਮ ਕਰਨਾ ਬਈ।
ਥੋੜਾ ਜਿਹਾ ਉਸਤਾਦ ਤੋਂ ਬੋਲਿਆ ਨਹੀਂ ਜਾਂਦਾ, ਤਾਂ ਵਿਚਾਰਾ ਮੇਰੇ ਨਾਲ ਰਹਿੰਦਾ। ਮੈਂ ਬੋਲ ਬੋਲ ਕੇ ਜੰਗ ਜਿੱਤ ਲਾਣਾ ਭਾਈ।
ਹਾਂ,
ਹਾਂ, ਠੀਕ ਠੀਕ।
ਵੀ ਮਨਜ਼ੂਰ ਹੈ ਤਾਂ ਲਿਜਾਇਓ, ਜੇ ਨਹੀਂ ਮਨਜ਼ੂਰ ਬੱਕਰੀ ਅਗਲੇ ਦੇ ਘਰੇ। ਬੱਕਰੀ ਜਮਾ ਸਾਫ਼ ਹੈ ਸਾਰੇ ਪਾਸਿਓਂ, ਠੀਕ ਹੈ, ਦਿਓ ਪੈਸੇ।
ਲਓ ਜੀ ਪੈਸੇ।
ਤੇਰੀ ਘੱਟ ਤਾਂ ਨਹੀਂ ਭਾਈ, ਸਾਢੇ ਉੱਨੀ ਦੀ ਵੇਚੀ ਹੈ, ਦੇ ਪੈਸੇ ਦਿਓ।
ਪੈਸੇ ਦੇ।
ਲਓ ਵੀ ਸਾਢੇ ਉੱਨੀ ਹਜ਼ਾਰ ਦਾ ਸੌਦਾ ਹੋ ਗਿਆ।
ਹਾਂ, ਆਪਾਂ ਤਾਂ ਖੜਕਾ ਦੜਕਾ ਕਰਕੇ ਠੋਕ ਵਜਾ ਕੇ ਪਸ਼ੂ ਲੈਨੇ ਅਗਲੇ ਦਾ, ਠੋਕ ਵਗਾ ਕੇ ਵਿਕਾਉਂਦੇ ਆ। ਅਸੀਂ ਇੱਕ ਦਿਨ ਦਾ ਖੇਡ ਨਹੀਂ, ਲੰਬਾ ਵਰਤਣਾ।
ਸਹੀ ਬਾਤ।
ਸਹੀ ਗੱਲ ਆ ਬਾਈ,
ਜੋਗਲ ਮੰਡੀਆਂ ਚੱਲਣਗੀਆਂ, ਜੇ ਦੁਨੀਆ ਲੱਖਾਂ ਸਾਡੇ ਜੁੱਤੀਆਂ ਮਾਰੇ, ਉਹਨਾਂ ਦੀਆਂ ਸਾਨੂੰ ਜੁੱਤੀਆਂ ਨਾ ਸਿਰ ਮੱਥੇ ਨੇ।
ਸਹੀ ਗੱਲ।
ਅਸੀਂ ਮੰਡੀਆਂ ਚੋਂ ਨਹੀਂ ਭੱਜਦੇ, ਕੰਮ ਕਰਾਂਗੇ ਜੱਚ ਕੇ। ਕਿਉਂ ਜੀ?
ਹਾਂ
ਆਪਾਂ ਤਾਂ ਬਾਈ ਘਰ ਵਾਲਾ ਵੀਡੀਓ।
ਪਬਲਿਕ ਦੀਆਂ ਗਾਲਾਂ ਵੀ ਸਾਨੂੰ ਘਿਓ ਦੀਆਂ ਨਾਲਾਂ ਨੇ, ਦੇਈ ਜਾਣ ਯਾਰ, ਅਸੀਂ ਗਾਲ ਨਹੀਂ ਮੋੜ ਕੇ ਦੇਣੀ ਅਗਲੇ ਨੂੰ।
ਉਹ ਗਾਲਾਂ ਬਹੁਤ ਕੱਢਦੇ ਨੇ। ਛੋਟੇ ਛੋਟੇ ਮਾਰਦੇ ਵਿੱਚ ਬੰਦੇ, ਛੋਟੇ ਹੀ ਮਾਰਦੇ ਨੇ।
ਹਾਂ,
ਯਾਰ ਸੋਟੀਆਂ ਕੀ ਸੋਟੇ ਮਾਰੀ ਜਾਣ ਸਾਡੇ, ਅਸੀਂ ਅਗਲੇ ਦੇ ਢਾਂਗਾ ਵੀ ਨਹੀਂ ਮਾਰਨਾ।
ਮਾਰਦੇ ਨੇ ਛੋਟੀਆਂ, ਛੋਟੀਆਂ ਮਾਰਦੇ ਨੇ ਬੰਦੇ।
ਠੀਕ ਹੈ।
ਹੈ ਥਾਪੀ ਮੈਂ ਤਾਂ ਮਾਰਦਾ ਨਹੀਂ, ਇਹ ਮਾਰੇ ਨਾ ਮਾਰੇ, ਮੈਂ ਰੱਬ ਤੋਂ ਛੋਟਾ
ਕੀ
ਕਾਪੀ ਨਾ
ਹੀ ਆ।
ਮੈਂ ਨਹੀਂ ਗੱਲ ਮੈਂ ਨਹੀਂ ਮਾਰਦਾ ਓਏ।
ਨਾ ਬੱਟ ਤੋਂ ਨਾ ਕਹਿ।
ਨਾ ਮੈਂ ਥਾਪੀ ਨਹੀਂ ਮਾਰਦਾ।
ਆਪੇ ਬਥੇਰਾ ਮਾਰਨੀ ਯਾਰ, ਆਪੇ ਬਥੇਰਾ ਮਾਰੇ, ਮੈਂ ਨਹੀਂ ਮਾਰਦਾ ਬਈ।
ਉਹ ਢਿੱਲਾ ਹੋ ਥੋੜਾ ਜਿਹਾ ਅੱਜ।
ਬਾਜੇ ਫਿਰ ਅਸਲ ਮੇਰਾ ਚੇਲਾ ਥਾਪੀ ਨਾ ਮਾਰੀ।
ਨਾ ਮੈਂ ਨਹੀਂ ਮਾਰਦਾ ਯਾਰ।
ਥਾਪੀ ਅਗਲਾ ਕਹਿੰਦਾ ਸਾਲੇ ਹੰਕਾਰ ਗਏ।
ਠੀਕ ਆ। ਹੁਣ ਅਸੀਂ ਕਰੈਕਟਰ ਸੀਟੀ ਮਾਰ ਦੇ।
ਰੱਬ ਤੋਂ ਬਾਹਰ ਨਹੀਂ ਆਪਾਂ,
ਹੈ ਕਰ
ਓਏ ਸੀਟੀ ਮਾਰ ਦੇ, ਇੱਕ ਸੀਟੀ ਹੋਰ ਲੈ ਕੇ
ਰੱਬ ਆਪਣਾ ਬਾਪ ਹੈ ਸਾਰਿਆਂ ਦਾ।
ਨਾ ਫੱਕ
ਆਇਆ।
ਆਪਾਂ ਨਹੀਂ ਥਾਪੀ ਮਾਰਨੀ, ਪਬਲਿਕ ਦੇ
ਪਾਈ ਯਾਰ।
ਆ ਲੈ ਸੀਟੀ ਮਾਰਿਆ ਕਰ ਮੈਂ ਲੈ
ਥੱਲੇ ਨਿਮਕੇ ਰਹਿਣੇ।
ਹਾਂ,
ਸੀਟੀ।
ਠੀਕ ਆ ਬਾਈ।
ਵੀਡੀਓ ਪਾਇਆ ਕਰੂੰਗਾ।
ਸੀਟੀ ਜ਼ਰੂਰ ਮਾਰੋ,
ਹਾਂ
ਆ
ਸੀਟੀ ਬਣੀ ਹੋਈ ਆ ਮਾਰਨੀ
ਤੇਰਾ ਕਿੰਨਾ
ਦੋ
ਕਨੈਕਟਰਾਂ ਦੀ।
ਓਏ?
ਦੋ ਮਾਰਿਆ ਕਰਾਂਗੇ ਸੀਟੀਆਂ।
ਚੇਪੀ ਆ ਕਿੱਥੇ?
ਹਾਂ ਹਾਏ ਹਾਏ,
ਚੇਪੀ ਆ
ਲਿਆਓ ਜੀ ਬਾਬਾ ਜੀ ਪੈਸੇ।
ਲੈ।
ਸੀਟੀ ਦੀ ਕੋਈ ਗੱਲ ਨਹੀਂ, ਜਾਂ ਬੱਸ ਰੁਕਦੀ ਐ ਸੀਟੀ ਉਦੋਂ ਵੀ ਵੱਜਦੀ ਐ, ਜਦ ਬੱਸ ਚੱਲਦੀ ਐ ਉਦੋਂ ਵੀ ਚੱਲਦੀ ਸੀਟੀ।
ਆ ਬਾਈ ਮੇਰੇ ਕੋਲ ਹੱਥ ਕੋਈ ਨਾ ਵਿੱਚ ਲਾ ਕੇ ਦੇ ਦਾਂਗੇ।
ਆ ਬੱਕਰੀ ਉਰੇ ਲਿਆ, ਵੀਡੀਓ ਬਣਾਵਾਂਗੇ ਫੜ ਕੇ। ਆ ਮਿੱਠੂ ਦੇ ਬਾਂਡੇ।
ਨਹੀਂ ਯਾਰ, ਥਾਪੀ ਮਾਰ।
ਕਾਪੀ ਨਹੀਂ ਹੁਣ ਦੋ ਸੀਟੀਆਂ ਚੱਲਿਆ ਕਰਨਗੀਆਂ।
ਇਹ ਮੈਂ ਹਟਾਇਆ, ਇਹ ਮੈਂ ਹਟਾਇਆ ਥਾਪੀਆਂ ਮਾਰਨ।
ਪੱਟ ਤਲਾਉਣਾ ਸੀ, ਹੁਣ
ਲਓ ਬਾਈ ਜੀ,
ਗਰਮੀਆਂ ਬੌ ਬੌਲਾ ਨਾ
ਦੋ ਦੋ ਸੀਟੀਆਂ ਮਾਰਿਆ ਕਰਾਂਗੇ।
ਆਹ ਬੱਕਰੀ ਆ ਬਾਈ ਜੀ,
ਮੈਂ ਬੌਲਾ ਪੈ ਯਾਰ, ਬੌਲਾ ਪੈ ਯਾਰ।
ਜੈਡ ਬਲੈਕ ਕਾਲੀ ਜਮਾ, ਤੁਸੀਂ ਦੇਖ ਸਕਦੇ ਹੋ।
ਉਹ ਤੈਨੂੰ ਜਾਣ ਕੇ ਜਗਰਾਉਂਦੇ ਨੇ ਉਹ ਬੋਲਿਆ। ਭਾਈ ਆ ਬੱਕਰੀ ਆ ਸਾਢੇ ਉੱਨੀ ਹਜ਼ਾਰ ਦੀ, ਬਾਈ ਨੇ ਲਈ ਆ ਗੰਗਾ ਨਗਰ ਵਾਲੇ ਨੇ।
ਸਾਢੇ ਉੱਨੀ ਹਜ਼ਾਰ ਰੁਪਏ ਦੀ।
ਸਾਢੇ ਉੱਨੀ ਜੀ।
ਤੇ ਬਾਈ ਵੀ ਤੁਹਾਨੂੰ ਦਿਖਾਉਂਦੇ ਆ, ਪੈਸੇ ਗਿਣ ਰਹੇ ਆ। ਬਾਈ ਲਵੇ ਆ ਬਾਂਡੇ ਬੱਕਰੀ ਦੀ।
ਲਓ ਜੀ, ਪੈਸਿਆਂ ਦੀ ਗਿਣਤੀ ਸ਼ੁਰੂ ਹੋਈ ਜਾਂਦੀ ਹੈ।
ਹਾਂਜੀ, ਤੇ ਬੱਕਰੀ ਮਾੜੀ ਤਾਂ ਨਹੀਂ ਬਾਈ, ਚੰਗੀ ਹੈ।
ਆ ਬਾਈ ਮੇਰੇ
ਲੈ ਵੀਡੀਓ ਬਣਵਾ ਲਾ ਮੁੰਡੇ ਆਪਦੀ ਬਾਂਡੇ ਖੜ ਕੇ।
ਕੋਈ ਨਹੀਂ, ਸਾਹਮਣੇ ਯਾਰ ਰਾਜੂ।
ਲਓ ਜੀ ਲਓ, ਆ ਸਾਈਆ ਤਾਂ ਮੈਨੂੰ ਅੱਡ ਦੇ ਦੇ।
ਚੱਲ ਭਰਾ ਦੇ ਦੇ।
ਆਹ ਬੱਕਰੀ ਲਈ ਆ ਬਾਈ ਬਾਈ ਨੇ, ਪੂਰੀ ਵਧੀਆ ਬੱਕਰੀ ਹੈ ਸਿਰੇ ਦੀ।
ਹਜ਼ਾਰ
ਤਿੰਨ, ਚਾਰ,
ਪੈਸਿਆਂ ਦੀ ਗਿਣਤੀ ਸ਼ੁਰੂ ਹੋਈ ਜਾਂਦੀ ਹੈ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਆ ਸਾਢੇ ਉੱਨੀ।
ਬੱਕਰੇ ਨੂੰ ਨਿਕਲ ਨਹੀਂ ਉਹ ਨਾ ਹੁੰਦਾ, ਹੁਣ ਨਹੀਂ ਹੁੰਦਾ, ਨਹੀਂ ਹੁੰਦਾ ਯਾ ਓਏ ਆ ਬੱਕਰੇ ਨੇ ਮੈਂ ਪੰਤਾਲੀ ਹਜ਼ਾਰ ਮੰਗਦਾ। ਨਹੀਂ ਮੈਂ ਨਾ
ਠੀਕ ਹੈ ਜੀ। ਹੈ
ਲਿਖਾਈ ਕਰਾ ਸਾਢੇ ਉੱਨੀ।
ਕਿੰਨਾ ਹੋ ਗਿਆ?
ਛੋੜ ਕਰਾ ਦੇ ਵਾ, ਲਿਖਾਈ ਕਰਾ ਦੀ,
ਲਿਖਾਈ ਕਰਾ ਦੇ ਬਾਈ।
ਮੈਂ ਲਿਖਾਈ ਲਿਖਾਈ ਕਰਾ ਦੀ ਯਾਰ।
ਲਿਖਾਈ ਕਰਾ ਦੂੰ, ਇਹ ਬੰਦਾ ਰੂਹ ਵਾਲਾ ਹੈ।
ਸਹੀ ਕਰਾ ਕੇ ਬਈ।
ਬਾਬਾ ਹੋਰ ਲੈਣੀਆਂ ਨੇ?
ਲਓ ਬਾਈ, ਸੌਦਾ ਵੀਰੇ ਹੋ ਗਿਆ। ਧੰਨਵਾਦ।
ਅੱਛਾ।
ਕਰਾ ਲੈਣਾ।
ਵੀਡੀਓ ਸ਼ੇਅਰ ਕਰ ਦਿਓ ਭਰਾ ਲਾਜ਼ਮੀ।